ਕੁਝ ਦਿਨ ਪਹਿਲਾਂ ਪੰਜਾਬ ਦੇ ਬਿਜਲੀ ਮੰਤਰੀ Sanjeev Arora ਦੇ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਬਿਜਲੀ ਦੀਆਂ ਤਾਰਾਂ ਦੀ ਬਹੁਤ ਦਿੱਕਤ ਪਰੇਸ਼ਾਨੀ ਹੈ ਅਤੇ ਕਈ ਜਗ੍ਹਾ ਤੇ ਫਾਲਤੂ ਬਿਜਲੀ ਦੀਆਂ ਤਾਰਾਂ ਲਮਕੀਆਂ ਹੋਈਆਂ ਨੇ, ਕਿਤੇ ਖੰਭਾ ਕੋਈ ਸੜਕ ਦੇ ਵਿੱਚ ਲੱਗਿਆ ਹੋਇਆ, ਜਿਸ ਨਾਲ ਬਹੁਤ ਸਾਰੇ ਲੋਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਉਸੇ ਨੂੰ ਲੈ ਕੇ Sanjeev Arora ਨੇ ਇੱਕ ਐਲਾਨ ਕੀਤਾ ਸੀਗਾ ਕਿ ਜਲਦੀ ਪੰਜਾਬ ਦੇ ਵਿੱਚੋਂ ਸਾਰੀਆਂ ਤਾਰਾਂ ਜਿਹੜੀਆਂ ਨੇ ਬਿਜਲੀ ਦੀਆਂ, ਉਹ ਠੀਕ ਕੀਤੀਆਂ ਜਾਣਗੀਆਂ, ਸਾਰੇ ਖੰਭੇ ਜਿਹੜੇ ਨੇ ਠੀਕ ਕੀਤੇ ਜਾਣਗੇ। ਸ਼ੁਰੂਆਤ ਦੇ ਤੌਰ ਤੇ ਟਰਾਇਲ ਬੇਸਿਸ ਤੇ Ludihana ਦੇ ਵਿੱਚ ਦੋ ਇਲਾਕਿਆਂ ਦੇ ਟੈਂਡਰ ਭਰੇ ਗਏ ਸੀ, ਜਿਸ ਦਾ ਹੁਣ ਕੰਮ ਸ਼ੁਰੂ ਹੋ ਗਿਆ। ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਉਸੇ ਕੰਮ ਦਾ ਨਤੀਜਾ ਹੈ ਜੋ Sanjeev Arora ਨੇ ਐਲਾਨ ਕੀਤਾ ਸੀ। ਤਾਂ ਹੁਣ ਸਭ ਤੋਂ ਪਹਿਲਾਂ ਸ਼ੁਰੂਆਤ ਦੇ ਤੌਰ ਤੇ Ludihana ਦੇ ਵਿੱਚ ਜਿੰਨੀਆਂ ਬਿਜਲੀ ਦੀਆਂ ਤਾਰਾਂ ਨੇ, ਖੰਭੇ ਨੇ, ਉਹਨਾਂ ਨੂੰ ਜਿੱਥੇ ਜਿੱਥੇ ਜਿਸ ਪ੍ਰਕਾਰ ਦੀ ਲੋੜ ਹੈ, ਉਸ ਹਿਸਾਬ ਦੇ ਨਾਲ ਬਦਲਿਆ ਜਾਵੇਗਾ, ਜਿਸ ਦੇ ਨਾਲ ਹਾਦਸੇ ਤਾਂ ਘਟਣਗੇ ਹੀ, ਨਾਲ ਹੀ ਬਿਜਲੀ ਦੀ ਬਚਤ ਵੀ ਜਿਹੜੀ ਹੈ ਹੋਵੇਗੀ, ਕਿਉਂਕਿ ਢਿੱਲੀਆਂ ਅਤੇ ਜੋੜ ਵਾਲੀਆਂ ਤਾਰਾਂ ਤੇ ਬਿਜਲੀ ਦੀ ਖਪਤ ਵੀ ਜ਼ਿਆਦਾ ਹੋ ਜਾਂਦੀ ਹੈ। ਤਾਂ ਮੰਤਰੀ Sanjeev Arora, ਜਿਨ੍ਹਾਂ ਨੇ ਆਪਣੇ ਚੋਣਾਂ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਤਾਂ ਵਾਅਦੇ ਪੂਰੇ ਕਰ ਹੀ ਰਹੇ ਨੇ, ਪਰ ਨਾਲ ਜਿਹੜੇ ਜਿਹੜੇ ਮਹਿਕਮੇ ਉਹਨਾਂ ਨੂੰ ਮਿਲ ਰਹੇ ਆ, ਉਹਨਾਂ ਦੇ ਵਿੱਚ ਵੀ ਬਖੂਬੀ ਉਹ ਕੰਮ ਕਰਦੇ ਦਿਖਾਈ ਦੇ ਰਹੇ ਨੇ। ਉਦਯੋਗ ਦੇ ਨਾਲ Sanjeev Arora ਦੇ ਕੋਲ ਬਿਜਲੀ ਮਹਿਕਮਾ ਵੀ ਹੈ ਅਤੇ ਦੋਨੋਂ ਮਹਿਕਮੇ Sanjeev Arora ਬਖੂਬੀ ਸੰਭਾਲ ਰਹੇ ਨੇ। Bureau report, Jan Hetaishi.